ਵਾਵਾ ਵਾਹੀ ਜਾਨੀਐ ਵਾ ਜਾਣੇ ਇਹ ਹੋਏ।
ਵਾਹ ਵਾਹ ਵਾਹੀ ਜਾਨੀਐ, ਵਾਹ ਵਾਹ ਆ ਗਿਆ ਲਫ਼ਜ਼। ਵਾਹ ਈ ਜਾਨੀਐ, ਉਹਨੂੰ ਜਾਣੋ। ਵਾਹ ਹੁੰਦਾ ਉਹ,
ਵਾਵਾ ਵਾਹੀ ਜਾਨੀਐ,
ਹਿੰਦੀ ਚ ਵਾਹ ਉਹਨੂੰ ਕਹਿੰਦੇ ਨੇ। ਵਹਿ, ਵਹਿ ਲਫ਼ਜ਼ ਨਹੀਂ, ਵਹਿ ਤੇ ਵਾਹ ਬਣੇ। ਵਾਹ ਹੀ ਜਾਨੀਐ, ਉਸੇ ਨੂੰ ਜਾਣੋ, ਉਸੇ ਨੂੰ ਜਾਣੀਦਾ ਹੁੰਦਾ
ਵਾ ਜਾਣੇ ਇਹੋ ਹੋਏ।
ਜਿਹਦੇ ਜਾਣੇ ਤੇ ਇਹ ਹੋ ਜਵੇ। ਵਾਹ ਜਾਣੇ ਇਹ ਹੋਏ, ਕੀ ਹੋਏ, ਕੀ ਹੋਏ।
ਇਹ ਹੋਏ, ਇਹੋ ਇਹੋ
ਜੇ ਉਹਨੂੰ ਜਾਣ ਲਈਏ ਆਹ ਹੋ ਜਾਂਦਾ, ਆਹ ਕੀ ਹੋ ਜਾਂਦਾ।
ਇਹ ਅਰ ਉਹ ਜਬ ਮਿਲੈ ਤਬ ਮਿਲਤ ਨ ਜਾਣੈ ਕੋਏ।
ਇਹ ਯਾਰ ਉਹ ਜਬ ਮਿਲੇ ਮਿਲਤ ਨਾ ਜਾਣੇ ਕੋਈ। ਜਿਹਨੂੰ ਜਾਣਨਾ ਉਹਨਾਂ ਦੋਹਾਂ ਨੇ ਮਿਲ ਜਾਣਾ। ਜਦ ਰਾਮ ਨੂੰ ਜਾਣਨਾ ਤਾਂ ਰਾਮ ਨੂੰ ਔਰ ਰਾਮ ਦੀ ਅੰਸ਼ ਨੇ ਇੱਕ ਹੋ ਜਾਣਾ।
ਉੱਥੇ ਸੀ
ਰਾਮ ਦੇ ਗਿਆਨ ਨੂੰ ਪ੍ਰਾਪਤ ਕਰਨ ਵਾਲੇ ਰਾਮ ਦੀ ਅੰਸ਼ ਔਰ ਰਾਮ ਇੱਕ ਹੋ ਜਾਣੇ। ਵਾਹ ਵਾਹ ਵਾਹੀ ਜਾਨੀਏ ਵਾਹ ਜਾਣੇ ਇਹ ਹੋਏ,
ਇਹ ਅਰ ਉਹ ਜਬ ਮਿਲੈ
ਇਹ ਯਾਰ ਉਹ ਜਬ ਮਿਲੇ ਮਿਲਤ ਨਾ ਜਾਣੇ ਕੋਈ। ਜਾਣਨ ਵਾਲਾ ਔਰ ਜਿਹਨੂੰ ਜਾਣਿਆ, ਇੱਕ ਤਾਂ ਜਾਣਨ ਵਾਲਾ ਜਿਹਨੇ ਜਾਣਿਆ, ਇੱਕ ਉਹ ਜਿਹਨੂੰ ਜਾਣਿਆ। ਜਦੋਂ ਦੋਏ ਮਿਲਣੇ ਨੇ ਕਿਸੇ ਨੂੰ ਪਤਾ ਨਹੀਂ ਲੱਗਣਾ,
ਮਿਲਤ ਨ ਜਾਣੈ ਕੋਏ।
ਕਿਸੇ ਨੂੰ ਨਹੀਂ ਪਤਾ ਲੱਗਣਾ। ਇਹ ਹੈ ਜੋਤੀ ਜੋਤ ਸਮਾਇਆ। ਦੱਸੋ ਕਿਹੜਾ ਦਿਨ ਸੀ Nanak ਦਾ? ਇੱਥੇ ਜੋਤੀ ਜੋਤ ਸਮਾਇਆ। ਜੋਤੀ ਜੋਤ ਮਿਲੀ ਸੰਪੂਰਨ ਥੀਆ ਰਾਮ। ਆ ਜੋਤੀ ਜੋਤ ਸਮਾਇਆ ਸੀ Nanak ਇੱਦਾਂ ਐ ਭਗਤ ਸਮਾਏ ਨੇ। ਦੱਸੋ ਕਿਹੜਾ ਵੇਲਾ ਸੀ, ਕਿਹੜੀ ਡੇਟ ਸੀ, ਦੱਸੋ।
ਮਿਲਤ ਨ ਜਾਣੈ ਕੋਏ।
ਮਿਲਤਾ ਨਾ ਜਾਣੇ ਕੋਈ।
ਕੋਈ ਜਾਣਦਾ ਹੀ ਨਹੀਂ, ਉਹ ਤਾਂ ਜਾਣ ਹੀ ਨਹੀਂ ਸਕਦਾ ਕੋਈ ਉਹਨੂੰ। ਤੁਸੀਂ ਕਿਹੜੇ ਮਨਾਉਂਦੇ ਹੋ? ਤੁਸੀਂ ਕਿਹੜੇ ਕੈਲੰਡਰ ਚੱਕੀ ਫਿਰਦੇ ਹੋ?
ਕਿਹੜੇ ਦਿਨ ਮਨਾਉਂਦੇ?
ਕਾਹਦਾ ਰੌਲਾ ਪਾਉਂਦੇ ਹੋ? ਸਭ 10 ਨੰਬਰੀਏ ਨੇ ਜਿਹੜੇ ਰੌਲਾ ਪਾਉਣ ਵਾਲੇ ਨੇ, ਫਰੋਡੀ ਸਾਰੇ। ਉਹ ਗੱਲ ਕੀ ਹੈ, ਤੁਹਾਡੇ ਫਰਿਸ਼ਤਿਆਂ ਨੂੰ ਪਤਾ ਨਹੀਂ Gurbani ਦਾ। ਰੌਲਾ ਤੁਸੀਂ ਪਾਈ ਜਾਂਦੇ ਹੋ। ਛੇਤਰ ਪਰੇਡ ਹੋ ਭੱਜ ਜਾਣਗੇ ਮੈਦਾਨ ਛੱਡ ਕੇ। ਸਾਡੇ ਨਾਲ ਕਰੋ ਚਰਚਾ ਟੀਵੀ ਤੇ ਕੈਲੰਡਰ ਦੀ, ਤੁਹਾਨੂੰ ਦੱਸੀਏ ਵੀ ਕੀ ਹੁੰਦਾ ਕੈਲੰਡਰ, ਆਇਆ ਕਿਵੇਂ ਕੈਲੰਡਰ ਸਾਡੇ ਕੋਲ। ਇਹ ਜੋਤਿਸ਼ ਦੇ ਨੇ ਕੈਲੰਡਰ, ਅਸੀਂ ਨਹੀਂ ਮੰਨਦੇ, ਅਸੀਂ ਸ੍ਰਿਸ਼ਟੀ ਨੂੰ ਨਹੀਂ ਮੰਨਦੇ, ਸਭ ਝੂਠ ਹੈ। ਉਹ ਸ੍ਰਿਸ਼ਟੀ ਛੱਡਣੀ ਹੈ ਜਿਹਨੇ, ਤੁਸੀਂ ਕੈਲੰਡਰ ਚੱਕੀ ਫਿਰਦੇ ਹੋ। ਅਸੀਂ ਤਾਂ ਤਿਆਗ ਕਰਨਾ। ਇਹ ਜੇਲ੍ਹ 'ਚ ਰਹਿਣ ਵਾਲੇ ਵਾਸਤੇ ਹੋਣਗੇ ਕੈਲੰਡਰ ਤੁਹਾਡੇ। ਤੁਸੀਂ ਜੇਲ੍ਹ 'ਚ ਰਹਿਣਾ, ਤੁਹਾਨੂੰ ਪਤਾ ਵੀ ਛੁੱਟੀ ਆ ਐਤਵਾਰ ਕਿੱਦਣ, ਸਾਨੂੰ ਕੀ ਲੋੜ ਹੈ? ਸਾਡਾ ਸੂਰਜ ਹੋਰ, ਸਾਡਾ ਚੰਦ ਹੋਰ, ਸਾਡਾ ਸਭ ਕੁਝ ਹੋਰ ਹੈ। ਉਹ 84 ਦੇ ਆਦਮੀ ਕੀੜੇ ਵਿਸ਼ਟਾ ਦੇ Gurmat ਦੀਆਂ ਗੱਲਾਂ ਕਰਦੇ ਹੋ ਤੁਸੀਂ।
ਤੁਸੀਂ ਕੈਲੰਡਰ ਤੱਕ ਮੇਰਾ ਰੌਲਾ ਪਾ ਲੂਗੇ ਇੱਥੇ। ਤੁਸੀਂ ਦੱਸੋ ਆ ਵੇਲਾ ਕਿਹੜਾ ਸੀ, ਇਹਦੇ ਹਿਸਾਬ ਨਾਲ ਕੈਲੰਡਰ ਬਣਾ ਕੇ ਦਿਖਾਓ, ਫਿਰ ਤੁਹਾਨੂੰ ਪਤਾ ਲੱਗ ਜੂਗਾ।
ਇੱਕ ਪਾਸੇ ਕਹੀ Gurbani ਸੱਚੀ ਹੈ,
ਉਹ Gurbani ਤਾਂ ਸੱਚੀ ਉਹ ਹੈ, ਇਹਨਾਂ ਦੇ ਛਿੱਤਰ ਪੈਣਗੇ, ਚੁੱਪ ਹੋ ਜਾਣਗੇ।
ਹਾਂ ਫਿਰ
ਬਾਹਮਣ ਦੇ ਚੇਲੇ ਨੇ, ਗੱਲਾਂ ਕਰਦੇ ਨੇ,
ਮਿਲਤ ਨ ਜਾਣੈ ਕੋਏ।
ਇਹਦਾ ਕੋਈ ਜਾਣਦਾ ਹੀ ਨਹੀਂ। ਇਹ ਜੋਤੀ ਜੋਤ ਸਮਾਇਆ ਹੁਣ, ਇਹ ਦੱਸੋ ਇਹ ਕੀ ਹੈ, ਜਾਂ ਉਹ ਦੱਸਣੇ ਕੀ ਹੈ। ਐਸੇ ਪੁਆਇੰਟ ਤੇ ਕਰ ਲੈਣ ਕੈਲੰਡਰ ਦਾ ਝਗੜਾ। ਇਹ ਛਿੱਤਰ ਵੀ ਖਾਣਗੇ ਤੇ ਬੇਇੱਜ਼ਤੀ ਵੀ ਕਰਾਉਣਗੇ। ਹੁਣ
ਦੁਬਾਰਾ ਕਰੋ, ਦੁਬਾਰਾ ਵਰਤੀ
ਵਾਵਾ ਵਾਹੀ ਜਾਨੀਐ ਵਾ ਜਾਨੇ ਇਹੋ ਹੋਏ।
ਵਾਹ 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 ਹੀ ਜਾਨੀ ਹੈ, ਵਾਹ ਵਾਹ ਕਹਿੰਦਾ ਲੱਲਾ ਵਾਹ ਵਾਹ ਰਾੜਾ ਹੀ ਰਹਿ ਜਾਂਦਾ। ਆਖਰੀ ਗੱਲ ਹੈ, ਅੱਗੇ ਲਫ਼ਜ਼ ਨਹੀਂ ਕੋਈ ਹੈ। 35 ਦਾ ਰਾੜਾ ਹੈ ਅੱਗੇ, ਰਾੜਾ ਦਾ ਰਾੜ ਪੈਦਾ ਕਰਦਾ, ਫੇਰ ਝਗੜਾ ਪੈਦਾ ਹੋ ਜੂ। ਰਾੜੇ ਨਾਲ ਰਾੜ ਪੈਦਾ ਹੁੰਦੀ ਹੈ, ਝਗੜਾ ਹੈ। ਇੱਥੇ ਝਗੜੇ ਦਾ ਮੁੱਕ ਗਿਆ, ਜੋਤੀ ਜੋਤ ਸਮਾ ਗਿਆ, ਦੁਬਾਰਾ ਝਗੜਾ ਫਿਰ ਸ਼ੁਰੂ ਹੋ ਜੂ, ਰਾੜਾ ਜਿਹਾ ਆ ਗਿਆ। ਰਾੜੇ ਨਾਲ ਦਾ ਰਾੜ, ਉਹਦੇ ਜਾ ਕੇ ਦੇਖੋ ਪੰਜਵੇਂ ਪਾਤਸ਼ਾਹ ਨੇ, ਤੀਜੇ ਪਾਤਸ਼ਾਹ ਨੇ ਰਾੜ ਲਿਖਿਆ ਹੋਇਆ, ਪਿੱਛੇ ਕੀ ਲਿਖਿਆ Guru Nanak ਨੇ, ਕੀ ਲਿਖਿਆ ਰਾੜੇ ਬਾਰੇ। ਵਾਹ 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 ਹੀ ਜਾਨੀਐ,
ਵਾ ਜਾਣੇ ਇਹੋ ਹੋਏ।
ਉਹਨੂੰ ਜਾਣੋ, ਉਹਨੂੰ ਵਾਹ, ਉਹਨੂੰ ਉਹਦਾ ਪਰਲੋਕ ਜੈ ਫਿਰ ਇਹ ਆਪਣੇ ਅੰਦਰ ਹਿਰਦੇ ਚ ਹਿਰਦਾ ਪਰਲੋਕ ਹੈ।
ਇਹ
ਉਹਨੂੰ ਜਾਣੋ ਜੀ ਤੋਂ ਤੁਸੀਂ ਪੈਦਾ ਹੋਏ ਹੋ, ਜਿਹੜਾ ਤੁਹਾਡਾ ਮੂਲ ਹੈ। ਵਾਹ ਜਾਣੇ ਇਹ ਹੋਏ, ਜੇ ਉਹਨੂੰ ਆਪਣੇ ਮੂਲ ਨੂੰ ਜਾਣੀ ਆ ਹੋ ਜਾਂਦਾ, ਆਹ ਕੀ ਹੋ ਜਾਂਦਾ
ਇਹ ਇਹ ਅਰ ਉਹ ਜਬ ਮਿਲੈ ਤਬ ਮਿਲਤ ਨ ਜਾਣੈ ਕੋਏ।
ਇਹ ਯਾਰ ਉਹ ਜਬ ਮਿਲੇ ਜਾਂ ਦਾਲ ਇੱਕ ਹੋ ਜਾਂਦੀ ਹੈ, ਇਹ ਯਾਰ ਉਹ ਦਾਲ ਹੈ ਨਾ, ਆ ਇੱਕ ਹੋ ਜਾਂਦਾ। ਹੁਣ ਇੱਥੇ ਇੱਕ ਹੋਏ ਤਾਂ ਉੱਗਦਾ। ਇਹ ਯਾਰ ਉਹ ਜਬ ਮਿਲੇ ਮਿਲਤ ਨਾ ਜਾਣੇ ਕੋਈ, ਉਹ ਤਾਂ ਫਿਰ ਕੋਈ ਜਾਣਦਾ ਹੀ ਨਹੀਂ। ਤੁਹਾਨੂੰ ਕਿਵੇਂ ਪਤਾ ਲੱਗਿਆ ਜਨਮ ਪਦਾਰਥ ਕਦ ਮਿਲਿਆ, ਜੋਤੀ ਜੋਤ ਕਦ ਸਮਾਇਆ? ਸਰੀਰ ਛੱਡਣਾ ਜੋਤੀ ਜੋਤ ਸਮਾਉਣਾ ਨਹੀਂ ਹੁੰਦਾ। ਉਹਨੂੰ ਸਰੀਰ ਛੱਡਣਾ ਕਹਿੰਦੇ ਨੇ, ਜੋਤੀ ਜੋਤ ਸਮਾਉਣਾ ਨਹੀਂ ਕਹਿੰਦੇ। ਜੋਤੀ ਜੋਤ ਇੱਥੇ ਸਮਾਉਂਦਾ, ਇੱਥੇ ਇੱਕ ਹੋ ਗਿਆ, ਇੱਕ ਹੋਏ ਤਾਂ ਉੱਗਦਾ, ਰੁੱਤੀ ਹੂੰ ਰੁੱਤ ਹੋਏ, ਇੱਥੋਂ ਗਾਹਾਂ ਚੱਲੂ। ਹੁਣ ਉੱਗਣੇ ਦੀ ਗੱਲ ਹੈ ਜੋ ਅੱਗੇ ਆਊਗੀ। ਇਹ ਮੁਕਤ ਪਦਾਰਥ ਮਿਲਿਆ ਇੱਥੇ, ਵਾਹ ਜਾਣੇ ਇਹ ਹੋਏ, ਇਹ ਯਾਰ ਉਹ ਜੰਮ ਮਿਲੇ ਇੱਥੇ ਮੁਕਤੀ ਮਿਲੀ ਹੈ।
ਮਿਲਦਾ ਨਾ ਜਾਣੇ ਕੋਈ।
ਇਹ ਜੀਵਨ ਮੁਕਤ ਹੈ, ਇਹਨੂੰ ਕਹਿੰਦੇ ਨੇ ਜਿਉਂਦੇ ਨੂੰ ਮੁਕਤੀ ਐ ਮਿਲਦੀ ਹੈ। ਜੀਵਨ ਮੁਕਤ ਸੋ ਆਖੀਏ ਮਰ ਜੀਵੇ ਮਰਿਆ, ਮਰਿਆ ਹੋਇਆ ਜਿਉਂਦਾ ਹੋ ਗਿਆ।
ਮਰਿਆ।
ਮਰਿਆ ਦਾ ਸਰੀਰ ਦੇ ਵਿੱਚ ਸੀ ਨਾ ਪਾਇਆ ਹੋਇਆ।
ਜਾਂ ਕੱਢ ਕੇ ਆਪਣੇ ਮੂਲ ਨਾਲ ਮਿਲਿਆ ਜਿਉਂਦਾ ਹੋ ਗਿਆ। ਉਹਦਾ ਸਦਾ ਜਿਉਂਦਾ ਹੀ ਹੈ ਆਪਣਾ ਮੂਲ ਤਾਂ। ਉਹ ਸਤਿਗੁਰ ਤਾਂ ਜਾਗਤਾ ਤੇ ਉਹ ਹੈ। ਸਤਿਗੁਰ ਮੇਰਾ ਸਦਾ ਸਦਾ, ਨਾ ਆਵੇ ਨਾ ਜਾਏ, ਇਹ ਅਵਿਨਾਸ਼ੀ ਪੁਰਖ ਹੈ, ਸਭ ਮਹਿ ਰਿਹਾ ਸਮਾਏ। ਐ ਹੋ ਗਿਆ ਇਹ ਜੋਤੀ ਜੋਤ ਮਿਲੀ ਹੈ। ਇਹ ਦੱਸੋ ਕੀ ਹੈ ਇਹ, ਜਾਂ ਉਹ ਦੱਸਣ ਕੀ ਹੈ ਇਹ। ਹਾਂਜੀ।